ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੋਹਣੇ ਸੁਨੱਖੇ ਬਣ ਕੇ ਤੇ ਕਾਲਜ ਪਹੁੰਚੇ ਆ। ਕਾਲਜ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਪੁਰਾਣੀ ਜਨਤਾ ਜਿੰਨੀ ਵੀ ਪੜ੍ਹ ਕੇ ਗਈ ਆ, ਵੀਰ ਭਰਾ ਪੜ੍ਹ ਕੇ ਗਏ ਜਿੰਨੇ ਵੀ, ਉਹਨਾਂ ਨੂੰ ਦੁਬਾਰੇ ਸੱਦਿਆ ਗਿਆ, ਫੰਕਸ਼ਨ ਕਰਾਇਆ ਜਾ ਰਿਹਾ। ਤੇ ਆਪਾਂ ਵੀ ਫੀਸ ਐਂਟਰੀ ਜਿਹੜੀ ਲੈਤੀ ਸੀ ਆਨਲਾਈਨ, ਉਹਦੇ ਵਿੱਚ ਆਪਾਂ ਨੂੰ ਨੰਬਰ ਮਿਲਿਆ ਸ਼੍ਰੀ ਸ਼੍ਰੀ ਇੱਕ ਸੌ ਅੱਠ ਤੇ ਨਾਲ ਆਪਣੇ ਕੁਲਦੀਪ ਸਿੰਘ। ਕੁਲਦੀਪ, ਕਿੰਨਾ ਨੰਬਰ ਮਿਲਿਆ ਤੈਨੂੰ?
ਤਿੰਨ ਸੌ ਦੀਆਂ ਬਈ ਆਪਣਾ।
ਤਿੰਨ ਸੌ ਉੱਨੀ ਬਾਈ ਨੰਬਰ ਮਿਲਿਆ। ਤੇ ਆਪਾਂ ਤੁਹਾਨੂੰ ਪੁਰਾਣੇ ਚਿਹਰਿਆਂ ਨਾਲ ਵੀ ਮਿਲਾਵਾਂਗੇ, ਮਾਸਟਰਾਂ ਨਾਲ ਵੀ ਮਿਲਾਵਾਂਗੇ ਤੇ ਪ੍ਰੋਗਰਾਮ ਵੀ ਦਿਖਾਵਾਂਗੇ। ਅੱਜ ਕੱਢੇ ਵੱਡੇ ਸਾਰੇ ਇਕੱਠੇ ਹੋਏ ਆ। ਸਾਰੇ ਬੰਦਿਆਂ ਨੂੰ ਜਿਹੜੇ ਵੀਡੀਓ ਦੇਖ ਰਹੇ ਆ, ਜੇਕਰ ਉਹ ਸਾਡੇ ਨਾਲ ਪੜ੍ਹੇ ਆ ਜਾਂ ਅੱਗੇ ਪਿੱਛੇ ਪੜ੍ਹੇ ਆ, ਤਾਂ ਆਪਦਾ ਆਪਦਾ ਰੋਲ ਨੰਬਰ ਜ਼ਰੂਰ ਕਮੈਂਟ ਕਰਿਓ। ਤੇ ਬਾਕੀ ਦਾ ਮਾਹੌਲ ਤੁਹਾਨੂੰ ਅੰਦਰ ਦਿਖਾਉਣੇ ਆ ਜਾ ਕੇ ਕੀ ਚੱਲ ਰਿਹਾ ਹੈਗਾ। ਤਕਰੀਬਨ ਦੋ ਮੌਸਮ ਖਰਾਬ ਆ, ਦੋ ਹਜ਼ਾਰ ਚੌਦਾਂ ਤੋਂ ਬਾਅਦ ਆਪਾਂ ਪਹਿਲੀ ਵਾਰ ਜਿਹੜਾ ਕਾਲਜ ਆਏ ਆ।
ਮੌਸਮ ਖਰਾਬ ਅੱਜ ਥੋੜਾ ਜਿਹਾ।
ਤੇ ਜਿੰਨੇ ਵੀ ਆਪਣੇ ਪੜ੍ਹਾਉਣ ਵਾਲੇ ਮਾਸਟਰ ਸੀਗੇ, ਸਰ ਸੀਗੇ, ਮੈਡਮ ਸੀਗੀਆਂ, ਸਾਰਿਆਂ ਨੇ ਆਪਾਂ ਨੂੰ ਪਛਾਣ ਲਿਆ। ਮੈਨੂੰ ਤਾਂ ਐਂ ਸੀ ਮੇਰੀ ਪਛਾਣ ਨਹੀਂ ਆਉਣੀ, ਤੇ ਪਰ ਉਹਨਾਂ ਨੇ ਵਧੀਆ ਪਛਾਣਿਆ ਤੇ ਚੰਗੀ ਮਿਲਣੀ ਹੋਈ ਉਹਨਾਂ ਨਾਲ। ਤੇ ਵਿਦਿਆਰਥੀ ਮਿਲਣੀ ਤੁਹਾਨੂੰ ਦਿਖਾਉਣੇ ਆ। ਨਾਲ ਆਹ ਬਾਈ ਆਪਣੇ ਛੋਟਾ। ਤੇ ਚਲੋ ਜੀ, ਅੰਦਰ ਚੱਲਦੇ ਆ ਫਿਰ।
ਛੋਟਾ ਵੀ ਨਾਲ ਹੀ ਆਪਣੇ।
ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ ਆਪਣਾ ਨੰਬਰ ਇੱਕ ਸੌ ਅੱਠ ਆ ਤੇ ਉੱਪਰ ਲਿਖਿਆ ਆਈ ਲਵ Punjabi University college Ghudda ਤੇ ਸਾਹਮਣੇ ਆਪਣਾ ਕਾਲਜ ਆ।
ਚੱਲ ਗਏ ਹੁਣ, ਆ ਜਾਓ ਬਸ।
ਤੇ ਹੁਣ ਆਪਾਂ ਚੱਲਦੇ ਆ। ਸਭ ਤੋਂ ਪਹਿਲਾਂ ਗੇਟ ਤੋਂ ਮੁੜ ਕੇ ਨਾਲ ਹੀ ਇੱਥੇ ਪਰਚੀਆਂ ਕੱਟਦੇ ਆ, ਵਾਲੇ ਨੰਬਰ ਦਿੰਦੇ, ਜਿਨ੍ਹਾਂ ਨੇ ਪਹਿਲਾਂ ਬੁੱਕ ਕਰਾਇਆ ਉਹਨਾਂ ਨੂੰ ਮਿਲਦੇ ਆ। ਤੇ ਆਹ ਆਪਣੇ ਕਾਲਜ ਦਾ ਲੱਗਿਆ ਜੀ ਬੋਰਡ। ਹੁਣ ਅੰਦਰ ਚੱਲਦੇ ਆ। ਟੈਂਟ ਟੁੰਟ ਲੱਗਿਆ, ਚਾਹਾਂ ਚੂਹਾਂ ਪੀ ਲਈਆਂ ਆਪਾਂ, ਤੁਹਾਨੂੰ ਉਧਰ ਦਾ ਵੀ ਦੌਰਾ ਕਰਾ ਦਿਆਂਗੇ ਇੱਕ। ਉਹ ਸਾਹਮਣੇ ਬਾਈ ਬੈਠਾ ਉੱਥੇ ਆਪਣਾ ਗਾਰਡ ਵੀਰ, ਉੱਥੋਂ ਐਂਟਰੀ ਕਰਕੇ ਪਰਚੀ ਦਿੰਦਾ। ਇੱਧਰ ਬਾਕਸਰ ਖੜੇ ਆ ਨਾਲ, ਇੱਥੋਂ ਫਿਰ ਚੈੱਕ ਕਰਕੇ ਤੇ ਇੱਧਰਲੇ ਪਾਸੇ ਸਾਹਮਣੇ ਹੋਸਟਲ ਆ ਪੁਰਾਣਾ। ਫਿਲਹਾਲ ਇੱਥੇ ਕੋਈ ਨਹੀਂ ਰਹਿ ਰਿਹਾ। ਸਾਹਮਣੇ ਟੈਂਟ ਲੱਗਿਆ, ਟੈਂਟ 'ਚ ਪ੍ਰੋਗਰਾਮ ਰੰਗਾ ਰੰਗ ਮਾਹੌਲ ਚੱਲ ਰਿਹਾ ਹੈਗਾ। ਕਾਲਜ ਦਾ ਇੱਕ ਗੇੜਾ ਦੇਵਾਂਗੇ ਪਹਿਲਾਂ, ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਾਂਗੇ ਪ੍ਰੋਗਰਾਮ ਦੇ ਵਿੱਚ। ਆਹ ਮੁੰਡੇ ਦਾ ਨਾਂ ਸਮਰ ਗਿੱਲ ਆ, ਕੱਪ ਚੱਕੀ ਫਿਰਦਾ, ਕਲਾਕਾਰ ਆ, ਕਹਿੰਦੇ ਗੀਤ ਗੂਤ ਗਾਉਂਦਾ ਮੁੰਡਾ।
ਨਮਸਕਾਰ ਜੀ, ਨਮਸਕਾਰ। ਕੀ ਹਾਲ ਹੈ?
ਹੋਰ ਫਿਰ ਇੱਥੇ ਕੋਈ ਪ੍ਰੋਗਰਾਮ ਲਾਏਗਾ?
ਵਧੀਆ ਜੀ, ਤੁਸੀਂ ਸੁਣਾਓ? ਹੋਰ ਵੀਰੇ? ਵਧੀਆ ਬਾਈ। ਹਾਂ, ਕਰਾਂਗੇ ਜ਼ਰੂਰ।
ਚੱਲ।
ਬਾਈ ਸਤਿ ਸ਼੍ਰੀ ਅਕਾਲ।
ਦੇ ਜੀ ਗਲ ਚੋਂ ਨਾ ਅੱਜ ਤੱਕ ਨਿਕਲੇ ਜ਼ੁਲਫਾਂ ਦੇ ਫੰਦੇ ਜੀ। ਸਹੇਲੀ ਤੋਂ ਐਸੇ ਤਿਲਕੇ ਮੁੜ ਕੇ ਨਾ ਖੜ ਹੋਇਆ, ਸੱਜਣਾ ਦੇ ਨਾਮ ਬਿਨਾ ਕੁਝ ਸਾਥੋਂ ਨਾ ਫੜ ਹੋਇਆ। ਮਖਮਲ ਜਿਹੇ ਦਿਨ ਹੁੰਦੇ ਸੀ, ਸ਼ੱਕਰ ਜਿਹੀਆਂ ਰਾਤਾਂ ਸੀ, ਮਿਸ਼ਰੀ ਦੀਆਂ ਡਲੀਆਂ ਉਦੋਂ ਸੱਜਣਾ ਦੀਆਂ ਬਾਤਾਂ ਸੀ। ਸੁਰਮੇ ਵਿੱਚ ਲਿਪਟੇ ਤੱਕਣੀ ਮੋਨਾ ਸੀ ਚੁਰ ਬੜੀ, ਸੱਜਣਾ ਦਾ ਸੁਲਫੀ ਹਾਸਾ ਦਿੰਦਾ ਸੀ ਲੋਰ ਬੜੀ। ਖੌਰੇ ਤੂੰ ਕਦ ਖੋਲੇਗਾ ਬੂਹਾ ਵੇ ਖੈਰਾਂ ਦਾ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ।
ਆਹ ਵਾਲੀ ਫੋਟੋ ਬਹੁਤ ਪੁਰਾਣੀ ਲੱਗੀ ਹੋਈ ਇੱਥੇ। ਪਹਿਲਾਂ ਇਹ ਫੋਟੋ ਉੱਥੇ ਹੁੰਦੀ ਸਾਹਮਣੇ ਕੰਧ ਤੇ, ਤੇ ਉਹ ਫੋਟੋ ਦੀ ਥਾਂ ਦੇ ਸਾਹਮਣੇ।
ਬਹੁਤ ਸੋਹਣਾ ਸੰਦੇਸ਼ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਕੰਟੀਨ ਜਿਹੜੀ ਹੁੰਦੀ ਸੀ ਇੱਥੇ ਹੁੰਦੀ ਸੀ। ਆਹ ਕਮਰਾ ਕੰਟੀਨ ਸੀ ਤੇ ਬੱਬਰ ਬਹਿੰਦਾ ਹੁੰਦਾ ਸੀ। ਤੇ ਹੁਣ ਇਹ ਪਤਾ ਨਹੀਂ ਕੰਟੀਨ ਹੈਗੀ ਹੈ ਵੀ ਕਿ ਨਹੀਂ, ਸ਼ਾਇਦ ਇਹ ਕੰਟੀਨ ਹੈਗੀ ਆ, ਸ਼ਾਇਦ ਨਹੀਂ ਹੈ, ਨਹੀਂ ਕੰਟੀਨ ਨਹੀਂ ਹੁਣ ਇਹ। ਤੇ ਇਹ ਕੰਟੀਨ ਹੁੰਦੀ ਸੀ ਪਹਿਲਾਂ, ਫਿਰ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹ ਸਾਹਮਣੇ ਵਾਲੀ ਕੰਟੀਨ ਆਪਾਂ ਖੁਲਵਾਈ ਸੀਗੀ। ਤੁਹਾਨੂੰ ਦੱਸਦੇ ਹਾਂ, ਪ੍ਰਿੰਸੀਪਲ ਸਾਹਿਬ ਹੁੰਦੇ ਸੀ ਲਾਭ ਸਿੰਘ ਖੀਵਾ ਜੀ, ਉਹਨਾਂ ਦੇ ਦੌਰਾਨ ਉਹ ਸਾਹਮਣੇ ਵਾਲੀ ਜਿਹੜੀ ਕੰਟੀਨ ਆ ਉੱਥੇ ਖੁਲਵਾਈ ਸੀਗੀ। ਤੇ ਬਹੁਤ ਸਮੇਂ ਦੀਆਂ ਯਾਦਾਂ, ਘਾਹ ਘੂਹ ਇੱਥੇ ਨਹੀਂ ਸੀ, ਨਾ ਫਰਸ਼ਾਂ ਲੱਗੀਆਂ ਸੀ, ਨਾ ਦਰਖਤ ਸੀਗੇ, ਉਜਾੜ ਜਿਹਾ ਹੁੰਦਾ ਸੀ, ਬੀਆਬਾਨ ਜਿਹਾ। ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ ਮੈਂ ਤੇ ਕੁਲਦੀਪ। ਆਹ ਕਲਾਸ ਹੁੰਦੀ ਸੀ ਆਪਣੀ, ਆਹ ਵਾਲੀ ਤੇ ਆਹ ਵਾਲੀ, ਇੱਥੇ ਦੋਨੇ ਕਲਾਸਾਂ 'ਚ ਆਪਣੇ ਬੀਏ ਸੈਕਿੰਡ ਈਅਰ ਦੇ ਲੈਕਚਰ ਲੱਗਦੇ ਹੁੰਦੇ ਸੀਗੇ। ਆਹ ਕੰਟੀਨ ਆ, ਸਾਰਾ ਬੈਂਚ ਬੁੰਚ ਬਾਅਦ 'ਚ ਬਣਿਆ ਸਾਰੇ। ਨਵੇਂ ਸਟੂਡੈਂਟ ਸਾਰੇ ਮੇਰੇ ਹਿਸਾਬ ਨਾਲ ਇੱਥੇ ਬਹਿੰਦੇ ਆ, ਪਰ ਅਸੀਂ ਬਹੁਤ ਮੁਸ਼ਕਲ ਦੇ ਨਾਲ ਇਹ ਕੰਟੀਨ ਜਿਹੜੀ ਲੈਤੀ ਸੀ। ਸਾਡੇ ਦੌਰ 'ਚ ਮਸਾਂ ਮਸਾਂ ਸਾਨੂੰ ਵਧੀਆ ਕੰਟੀਨ ਮਿਲੀ ਸੀ। ਪਹਿਲਾਂ ਛੋਟਾ ਜਿਹਾ ਕਮਰਾ ਹੁੰਦਾ ਸੀ ਤੇ ਬੱਬਰ ਬਹਿੰਦਾ ਹੁੰਦਾ ਸੀ। ਫਿਰ ਇਹ ਕੰਟੀਨ ਜਿਹੜੀ ਸੀਗੀ ਕਾਲ ਚੜਾਣੀ ਵਾਲੇ ਬਾਈਆਂ ਕੋਲੇ ਹੁੰਦੀ ਸੀ ਇਹ। ਹੁਣ ਵੀ ਕੰਟੀਨ ਹੈ ਮੌਜੂਦਾ, ਜਿੱਥੇ ਜਵਾਕ ਫਿਰਦਾ। ਇੱਧਰਲੇ ਪਾਸੇ ਗਰਾਊਂਡ ਆ ਤੇ ਆ ਬੀਏ ਫਸਟ ਈਅਰ ਤੇ ਸੈਕਿੰਡ ਈਅਰ ਦੀਆਂ ਕਲਾਸਾਂ ਜਿਹੜੀਆਂ ਇਸ ਸਾਈਡ ਲੱਗਦੀਆਂ ਸੀ। ਆ ਦੋ ਕਮਰੇ ਆ ਸਾਹਮਣੇ, ਜਿੱਧਰੋਂ ਕੁਲਦੀਪ ਆਉਂਦਾ ਸਾਹਮਣੇ ਨਾ ਇੱਕ ਰੈਂਪ ਜਿਹਾ ਬਣਿਆ ਹੋਇਆ, ਉਹਦੇ ਉਰਲੇ ਪਾਸੇ ਦੇ ਪਰਲੇ ਪਾਸੇ ਥੜੀਆਂ ਸੀ।
ਗਰਾਊਂਡ ਦੀ ਹਾਲਤ ਦੇਖ ਕੇ ਗਰਾਊਂਡ ਦੇ
ਇੱਧਰਲੇ ਪਾਸੇ ਆਪਾਂ ਬਹਿੰਦੇ ਹੁੰਦੇ ਸੀ, ਉਰਲੇ ਪਾਸੇ ਜਿੱਥੇ ਕੁਰਸੀਆਂ ਪਈਆਂ। ਹੁਣ ਤੁਹਾਨੂੰ ਦਿਖਾਉਣਾ ਗਰਾਊਂਡ ਦੀ ਹਾਲਤ। ਸਟੇਜ ਪਹਿਲਾਂ ਟੈਂਕੀ ਵਾਲੇ ਪਾਸੇ ਸਾਹਮਣੇ ਹੁੰਦੀ ਸੀ, ਬਾਅਦ ਚ ਬਾਈਆਂ ਨੇ ਪੱਟ ਕੇ ਇੱਥੇ ਬਣਾਤੀ ਆ ਇਸ ਥਾਂ ਤੇ। ਆਹ ਟਰੈਕ ਆ ਜੀ, ਆਪਾਂ ਇੱਥੇ ਭੱਜਦੇ ਰਹੇ ਹਾਂ, ਸੌ ਮੀਟਰ ਦੋ ਸੌ ਮੀਟਰ ਰੇਸ ਕਰਦੇ ਰਹੇ ਹਾਂ। ਗਰਾਊਂਡ ਦੇ ਹਾਲਾਤ ਠੀਕ ਆ। ਜਿੰਨੇ ਵੀ ਆਪਣੇ ਨਾਲ ਦੇ ਜਾਂ ਆਪਣੇ ਤੋਂ ਅਗਲੇ ਪਿਛਲੇ ਜਿੰਨੇ ਵੀ ਪਹੁੰਚੇ ਆ, ਚਾਹੇ ਕੁੜੀਆਂ ਚਾਹੇ ਮੁੰਡੇ ਆ, ਸਭ ਆਪਦੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਕਰਨ ਤੇ ਲੱਗੇ ਆ। ਕਾਲਜ ਦੀਆਂ ਸਭ ਫੋਟੋਆਂ ਖਿੱਚਣ ਤੇ ਲੱਗੇ। ਸਾਹਮਣੇ ਕੁੜੀਆਂ ਲੱਗੀਆਂ ਫੋਟੋਆਂ ਖਿੱਚਣ, ਇੱਧਰ ਬਾਈ ਲੱਗੇ ਆ ਸਾਹਮਣੇ, ਤੇ ਇੱਧਰ ਕੁਲਦੀਪ ਲੱਗਿਆ ਮੇਰੇ ਨਾਲ ਬਲੌਗ ਬਣਾਉਣ। ਤੇ ਇੱਕ ਦੋ ਸ਼ਾਰਟ ਵੀ ਬਣਾਵਾਂਗੇ ਵਧੀਆ ਵਧੀਆ, ਜਿੱਥੇ ਬਹਿੰਦੇ ਰਹੇ ਆ, ਜਿੱਥੇ ਖੜ੍ਹਦੇ ਰਹੇ ਆ। ਤੇ ਆਹ ਮਾਹੌਲ ਆ, ਬਾਕੀ ਦਾ ਮਾਹੌਲ ਉੱਧਰ ਗਰਾਊਂਡ 'ਚ ਜ਼ਿਆਦਾ ਭਖਿਆ ਹੋਇਆ। ਇੱਧਰ ਬੰਦੇ ਉਹੀ ਆਏ ਜਿਹੜੀਆਂ ਆਪਣੀਆਂ ਯਾਦਾਂ ਤਾਜ਼ੀਆਂ ਕਰਨੀਆਂ ਚਾਹੁੰਦੇ ਆ। ਸਾਹਮਣੇ ਲਾਇਬ੍ਰੇਰੀ ਉੱਪਰਲੇ ਪਾਸੇ,
ਸਾਰੇ ਯਾਦਾਂ ਤਾਂ ਸਾਰੇ ਨਾ ਯਾਦਾਂ ਤਾਜ਼ੀਆਂ ਕਰੀ ਜਾਂਦੇ, ਦੋੜੀ ਨਾਲ ਆਪਦੀ ਫੋਟੋ ਮਾਟੋਆਂ ਖਿੱਚੀ ਜਾਂਦੇ ਆ।
ਤੇ ਲਾਇਬ੍ਰੇਰੀ ਦੇ ਵਿੱਚ ਇੱਕ ਫੋਟੋ ਲੱਗੀ ਹੋਈ ਹੈ ਛੋਟੀ ਜੀ, ਉਹ ਮੈਂ ਬਣਾਈ ਸੀ, ਉਹ ਅੱਜ ਤੱਕ ਵੀ ਉੱਥੇ ਲੱਗੀ ਪਈ ਆ। ਜੇ ਹੋ ਸਕਿਆ ਤਾਂ ਤੁਹਾਨੂੰ ਜ਼ਰੂਰ ਦਿਖਾਊਂਗਾ ਮੈਂ। ਇੱਕ ਬੈਠਣ ਦੀ ਜਗ੍ਹਾ ਆਪਣੀ ਇਹ ਸੀ, ਇੱਥੇ ਜਨਰੇਟਰ ਪਿਆ ਜਿੱਥੇ ਇੱਥੇ ਬਹਿੰਦੇ ਹੁੰਦੇ ਸੀ, ਉਹ ਸਾਹਮਣੇ ਖੂੰਜੇ ਦੇ ਵਿੱਚ ਸਾਹਮਣੇ ਉੱਥੇ ਬਹਿੰਦੇ ਸੀ। ਤੇ ਹੁਣ ਆਪਾਂ ਚੱਲਦੇ ਹਾਂ ਸਟੇਜ 'ਤੇ, ਵੇਖਦੇ ਹਾਂ ਸਰ ਰਵਿੰਦਰ ਸਿੰਘ ਘੁੰਮਣ ਲੈਕਚਰ ਦੇ ਰਹੇ ਆ, ਬਹੁਤ ਸੋਹਣਾ ਬੋਲਦੇ ਆ। ਸਭ ਦੇ ਚਹੇਤੇ ਜਿਹੜੇ ਮਾਸਟਰ ਰਹੇ ਆ ਇਹ।
ਬਾਕੀ ਦਾ ਮਾਹੌਲ ਤੁਹਾਨੂੰ ਉੱਥੇ ਬੈਠ ਕੇ ਦਿਖਾਉਣੇ ਆ। ਆਪਣੇ ਨਾਲ ਦੀਆਂ ਕਲਾਸਮੇਟ ਕੁੜੀਆਂ ਵੀ ਆਈਆਂ ਸੀਗੀਆਂ, ਉਹ ਵੀ ਵਿਚਾਰੀਆਂ ਮਿਲੀਆਂ ਤੇ ਦੋਸਤ ਬਹੁਤ ਥੋੜ੍ਹੇ ਆਏ ਆ।
ਇਸ ਮੇਲੇ 'ਚ ਸ਼ਾਮਿਲ ਹੋਣ ਦਾ ਮੈਨੂੰ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਪਿਆਰ।
States, states and minorities, democracy, constitution, constitutions and who were shooters, et cetera.
ਇਹ ਜਮਾ ਵਿਹਲੀ ਹੋਣੀ ਹੈ, ਡੱਕਾ ਨਹੀਂ ਕੀਤਾ ਹੋਣਾ ਇਹਨੇ। ਲੱਗੀ ਲੁੱਗੀ ਵੀ ਨਹੀਂ ਹੋਣੀ, ਉਹ ਵੀ ਹਵਾ ਕਰੀ ਜਾਂਦੀ ਆ।
Ambedkar, our lasting ideology, will continue to inspire generations and Amartya Sen. Commissioner ਰੁਕ ਗਏ, ਪ੍ਰੋਗਰਾਮ ਇੱਥੇ ਹੀ ਰਹਿ ਜਾਣਾ।
Hello everybody. Hello University College Ghudda. ਇੱਕ ਵਾਰੀ ਜ਼ੋਰ ਨਾਲ ਹੂ। ਪਿਆਰੇ ਬੱਚਿਓ, I love you.
Love you to ਜੀ।
Love you too, sir.
ਬੇਟਾ, ਮੈਂ ਬਸ ਰੋਇਆ ਨਹੀਂ, ਮੈਨੂੰ ਇੰਨਾ ਮਜ਼ਾ ਆ ਰਿਹਾ, ਮੈਂ ਦੱਸ ਨਹੀਂ ਸਕਦਾ, ਮੇਰੀ ਅੱਖਾਂ 'ਚ ਪਾਣੀ ਆ ਗਿਆ। ਇੰਨੇ ਪਿਆਰੇ ਬੱਚੇ, ਤੁਹਾਡੇ ਤੇ ਹੀ ਡਿੱਗੂ, ਕੋਈ ਚਿੰਤਾ ਤੇ ਫਿਰ ਤੁਸੀਂ ਕਰੋ। ਦੇਖੋ ਬੇਟਾ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿਆਰੇ ਬੱਚੇ ਜਿਹੜੇ ਇਸ ਟਾਈਮ ਆਏ ਹੋਏ ਨੇ, ਜਿਨ੍ਹਾਂ ਤੋਂ ਮੈਨੂੰ ਐ ਲੱਗਦਾ ਸੀ, ਉਹ ਜਿਹੜੀ ਮੈਂ ਕਵਾਲੀ ਵੀ ਲਗਵਾਈ ਸੀ, ਕਿਆ ਸੇ ਕਿਆ ਹੋ ਗਏ ਦੇਖਤੇ ਦੇਖਤੇ। ਐਡੇ ਪਿਆਰੇ ਪਿਆਰੇ ਛੋਟੇ ਛੋਟੇ, ਦੇਖੋ ਕਿੱਡੇ ਗੱਭਰੂ, ਕਿੱਡੀਆਂ ਮੁਟਿਆਰਾਂ, ਕੋਈ ਪੰਜਾਬ ਪੁਲਿਸ, ਕੋਈ ਪ੍ਰੋਫੈਸਰ, ਕੋਈ ਬੈਂਕਰ, ਕੋਈ ਕੋਆਪਰੇਟ ਆਫਿਸ, ਮੈਂ ਕਹਿੰਦਾ ਕਿਆ ਹੀ ਬਾਤ ਹੈ। ਤੇ ਕੋਈ ਅੰਗਰੇਜ਼ੀ ਕਿੱਥੇ ਗਈ? ਤੇ ਬੇਟਾ, ਮੈਨੂੰ ਇੰਨਾ ਆਨੰਦ ਆ ਰਿਹਾ ਇਸ ਟਾਈਮ। ਤੇ ਨਾਲ ਹੀ ਨਾਲ ਬੇਟਾ ਮੈਂ ਸ਼ੁਕਰੀਆ ਅਦਾ ਕਰਾਂਗਾ ਜਿਹੜੇ ਸਾਡੇ ਅੱਜ ਦੇ ਮਹਿਮਾਨ ਆਏ ਨੇ, ਸਾਡੇ ਸਾਬਕਾ ਪ੍ਰਿੰਸੀਪਲ ਡਾਕਟਰ ਰਵਿੰਦਰ ਸਿੰਘ ਘੁੰਮਣ ਜੀ। ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ ਉਹਨਾਂ ਲਈ। ਤਾਲੀਆਂ ਦਾ ਮਜ਼ਾ ਨਹੀਂ ਆਇਆ, ਮਜ਼ਾ ਜਮਾਂ ਹੀ ਨਹੀਂ ਆਇਆ, ਇਧਰੋਂ ਜਮਾਂ ਹੀ ਨਹੀਂ ਆਇਆ ਮਜ਼ਾ। ਆ ਆਇਆ ਹੁਣ ਮਜ਼ਾ। ਸੋਹਣੀ ਕਾਕਾ ਦਾ ਮੁੰਡਾ ਸੋਹਣੀ ਤਾਲੀ ਮਾਰੇ ਤੇ ਗੋਗਲ ਲਾਈ ਹੋਈ ਮੁਟਿਆਰ ਸੋਹਣੀ ਤਾਲੀ ਮਾਰੇ ਤਾਂ ਫੇਰ ਆਉਂਦਾ ਮਜ਼ਾ। ਆਉਂਦਾ ਨਾ? ਆਉਂਦਾ ਨਾ? ਫੇਰ ਹੀ ਆਉਂਦਾ ਮਜ਼ਾ। ਨਾਲ ਹੀ ਨਾਲ ਬੇਟਾ ਮੈਂ ਧੰਨਵਾਦੀ ਹੈ ਸਾਡੇ ਅੱਜ ਸਾਡੇ ਵਿਚਕਾਰ ਯੂਨੀਵਰਸਿਟੀ ਕਾਲਜ ਬੇਲੜਾ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਸਾਡੇ ਨਾਲ ਨਾਲੋਂ ਗਏ ਨੇ, ਡਾਕਟਰ ਹਰਵਿੰਦਰ ਮੰਡ ਜੀ, ਉਹਨਾਂ ਲਈ ਵੀ ਜ਼ੋਰਦਾਰ ਤਾਲੀਆਂ। ਸਾਡੇ ਕਾਮਰਸ ਡਿਪਾਰਟਮੈਂਟ ਚੋਂ। ਨਾਲ ਹੀ ਮੇਰਾ ਮੈਂ ਧੰਨਵਾਦ।
ਕਰਾਂਗਾ ਡਾਕਟਰ ਗਗਨ ਜੀ ਦਾ, ਜਿਨ੍ਹਾਂ ਨੂੰ ਅਸੀਂ ਵੱਡੇ ਡਾਕਟਰ ਸਾਹਿਬ ਕਹਿੰਦੇ ਆ, ਇਹ ਨਹੀਂ ਪਤਾ ਕਿਉਂ ਕਹਿੰਦੇ ਆ। ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਤੇ। ਨਾਲ ਹੀ ਮੈਂ ਧੰਨਵਾਦੀ ਹਾਂ ਡਾਕਟਰ ਜਸਵੀਰ ਜੀ ਦਾ।
ਮੀਂਹ ਆ ਗਿਆ।
ਡਾਕਟਰ ਜੀ, ਧੰਨਵਾਦ, ਤੁਸੀਂ ਆਏ, ਤੁਸੀਂ ਆਪਣਾ ਗਰੁੱਪ ਵੀ ਨਾਲ ਲੈ ਕੇ ਆਏ, ਬਹੁਤ ਧੰਨਵਾਦ ਤੁਹਾਡਾ। ਇੱਥੇ ਸਾਡੇ ਫਿਜ਼ੀਕਲ ਵਾਲੇ ਸਰ ਵੀ ਆਏ ਸੀ, ਡਾਕਟਰ ਹਰਪ੍ਰੀਤ ਜੀ। ਕਿੱਥੇ ਨੇ ਡਾਕਟਰ ਹਰਪ੍ਰੀਤ ਸਰ? ਬੜਾ ਉਹਨਾਂ ਨੇ ਫਿਜ਼ਿਕ ਰਾਤੀ ਇਸ਼ਕੇ ਦੀ ਹੋਈ ਬਰਸਾਤ, ਸਾਰੀ ਰਾਤ ਭਿੱਜਦੇ ਰਹੇ।
ਹਾਏ ਹਾਏ।
ਦਿਨੇ ਵੀ ਹੋ ਜਾਂਦੀ ਹੈ ਕਦੀ ਕਦੀ, ਕੱਲੀ ਰਾਤ ਹੀ ਥੋੜੀ ਹੁੰਦੀ ਹੈ। ਮਜ਼ਾ ਤਾਂ ਆ ਰਿਹਾ ਨਾ? ਪਿਆਰੀ ਪਿਆਰੀ ਭੂਰ ਤੇ ਉਹਦੇ ਵੱਡਾ ਸਾਰਾ ਬੰਦਾ ਸਟੇਜ ਤੇ ਖੜ ਕੇ ਬੋਲੀ ਜਾਂਦਾ ਹੈ। ਹੈਂ? ਨਾਲ ਹੀ ਬੇਟਾ ਮੈਂ ਧੰਨਵਾਦ ਕਰਾਂਗਾ ਸਾਡੇ ਜੀਵੀ ਸਰ ਦਾ। ਜੀਵੀ ਸਰ ਕਿੱਥੇ ਨੇ? ਗੁਰਬਖਸ਼ੀਸ਼ ਜੀ, ਉਹ ਮੈਨੂੰ ਲੱਗਦਾ ਚਾਹ ਪੀਣ ਗਏ ਹੋਏ ਨੇ। ਸਾਡੇ ਕਾਲਜ ਦੇ ਪੁਰਾਣੇ ਅਧਿਆਪਕ ਪਰਮਿੰਦਰ ਮੈਡਮ ਕਿੱਥੇ ਨੇ? ਪਰਮਿੰਦਰ ਮੈਡਮ। ਸਾਡੇ ਕਾਲਜ ਦੇ ਪੁਰਾਣੇ ਅਧਿਆਪਕ ਕਿਰਨਦੀਪ ਜੀ, ਕਿਰਨਜੀਤ ਜੀ।
ਇਹ ਬੰਟੀ ਹੈ ਜੀ, ਆ ਸਾਰਾ ਉਹ ਪਰਲੇ ਵੀ ਸਾਰਾ ਆ ਸਮਿਤ ਸਾਰਾ, ਸਾਡੀ ਜਿੰਦ ਜਾਨ ਨੇ ਇਹ ਬੰਦੇ।
ਓਏ ਸਰ ਨਹੀਂ ਕੱਲੇ ਸਮਿਤ ਸਰ ਹੈ, ਅੰਗਰੇਜ਼ੀ ਵਾਲੇ।
ਤੇ ਜਸਪਾਲ ਸਿੰਘ ਜੀ ਹਿਸਟਰੀ ਵਾਲੇ, ਇਹਨਾਂ ਦਾ ਵਿਸ਼ਾ ਮੈਨੂੰ ਬਹੁਤ ਸੋਹਣਾ ਲੱਗਦਾ।
ਇਹ ਡਾਕਟਰ ਜਸਪਾਲ ਜੀ ਨੇ, ਹਿਸਟਰੀ ਵਾਲੇ।
ਇਹ ਅੰਗਰੇਜ਼ੀ ਨਹੀਂ ਸਰ ਆਈ ਜੀ।
ਉਹ ਮੈਨੂੰ ਤਾਂ ਉਹ ਨਹੀਂ ਪਤਾ ਉਹ ਕਿਵੇਂ ਬੋਲ ਗਈ ਕਮਲੀ। ਇੰਨੀ ਦੇਰ ਮੈਂ ਤਾਂ ਦੇਖੀ ਜਾਵਾਂ, ਕੀ ਹੋ ਗਿਆ, ਆਹ ਪਾਣਾ ਕਿਵੇਂ ਵਾਪਰ ਗਿਆ।
ਬਾਈ ਸਾਹਮਣੇ ਭੰਗੜੇ ਪਾਈ ਜਾਂਦੀ ਹੈ ਜਨਤਾ, ਤੇ ਆਪਾਂ ਤਕੜਾ ਜਿਹਾ ਸ਼ਾਟ ਲਾ ਦਾਂਗੇ, ਫਿਰ ਬਲੌਗ ਦੀ ਕਰਦੇ ਹਾਂ ਜੀ ਸਮਾਪਤੀ ਇੱਥੇ ਹੀ। ਆਪਣੇ ਨਾਲ ਦੇ ਬਹੁਤ ਥੋੜੇ ਬੰਦੇ ਆਏ ਸੀ। Hello darling.
Hello hello hello, ਕਿਵੇਂ ਆ?
ਹੋਰ ਬੰਦਾ ਕੌਣ ਹੈ ਆਪਣੇ ਨਾਲ ਦਾ? ਹੋਰ ਬਾਈ ਪਛਾਣ ਲਿਆ ਬਾਈ? ਹੋਰ ਬਾਈ ਠੀਕ ਹੋ?
ਅੱਛਾ, ਤੇਰਾ ਚੈਨਲ ਬਣਾਇਆ ਹੋਇਆ ਹਨਾ? ਹਾਂ, ਮੈਂ ਪਛਾਣ ਲਿਆ ਤੈਨੂੰ ਯਾਰ, ਤੇਰਾ ਚੈਨਲ ਬਣਾਇਆ ਹੋਇਆ।
ਤੈਨੂੰ ਮੈਂ ਵੀ।
ਅੱਜ ਦਾ ਪ੍ਰੋਗਰਾਮ ਬਹੁਤ ਸੋਹਣਾ ਸੀ। ਚਾਰ ਮਿੱਤਰ ਮਿਲੇ, ਬਹੁਤ ਥੋੜੇ ਮਿਲੇ। ਤੇ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਅੱਗੇ ਭਵਿੱਖ ਦੇ ਵਿੱਚ ਕੋਈ ਦੁਬਾਰੇ ਇਸ ਤਰ੍ਹਾਂ ਦੀ ਕੋਈ ਮੁਲਾਕਾਤ ਜਾਂ ਪ੍ਰੋਗਰਾਮ ਹੁੰਦਾ ਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨੂੰ ਸੁਨੇਹਾ ਲਾਵਾਂਗੇ, ਭਾਈ ਆਇਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।